ਕਹਿੰਦੇ ਬਗਾਵਤ ਓਨਾ ਚਿਰ ਜਨਮ ਨਹੀਂ ਲੈਂਦੀ ਜਦੋਂ ਜ਼ਬਰ ਜਦ ਤੱਕ ਰੂਹਾਂ ਦੀ ਪੀੜ ਨਾ ਬਣ ਜਾਵੇ। ਜੀ ਹਾਂ, ਪੰਜਾਬ ਦੇ ਉਸ ਦੌਰ ਦੀ ਗੱਲ ਕਰਨ ਲੱਗਿਆ, ਉਸ ਸਮੇਂ ਦੀ ਗੱਲ ਕਰਨ ਲੱਗਿਆ ਜਦੋਂ ਪੰਜਾਬ ਦੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਫੇਕ ਐਨਕਾਊਂਟਰਸ ਕੀਤੇ ਗਏ, ਬੜਾ ਵਿਵਾਦ ਪੰਜਾਬ ਦੀ ਨੌਜਵਾਨੀ ਨਾਲ ਜੁੜਿਆ ਰਿਹਾ। ਜੀ ਮੈਂ ਗੱਲ ਕਰ ਰਿਹਾ Punjab 1984 ਤੋਂ ਲੈ ਕੇ 1995 ਦਾ ਉਹ ਦੌਰ, ਕਿਉਂਕਿ Diljit Dosanjh ਦੀ ਨਵੀਂ ਫਿਲਮ ਜੋ ਕਿ ਹਾਲੇ ਰਿਲੀਜ਼ ਹੋਣੀ ਹੈ, ਰਿਲੀਜ਼ ਹੋਣ ਤੋਂ ਪਹਿਲਾਂ ਹੀ ਵਿਵਾਦਾਂ 'ਚ ਘਿਰਦੀ ਨਜ਼ਰ ਆ ਰਹੀ ਹੈ, ਕਿਉਂਕਿ ਸੈਂਸਰ ਬੋਰਡ ਵੱਲੋਂ ਪਹਿਲਾਂ ਹੀ ਵੱਡੇ ਪੱਧਰ ਤੇ ਇੱਕ ਕੈਂਚੀ ਚਲਾ ਦਿੱਤੀ ਗਈ ਹੈ। ਫਿਲਮ ਦੇ ਵਿੱਚੋਂ 85 ਸੀਨ ਜਿਹੜੇ ਨੇ ਉਹ ਕੱਟ ਦਿੱਤੇ ਗਏ ਨੇ। ਤਾਂ ਬੜੇ ਸਵਾਲ ਵੀ ਖੜੇ ਹੋ ਚੁੱਕੇ ਨੇ ਕਿ ਕੀ ਸੈਂਸਰ ਦੀ ਕੈਂਚੀ ਪੰਜਾਬ ਦੇ ਉਹ ਸੰਵੇਦਨਸ਼ੀਲ ਸੈਂਸਿਟਿਵ ਮੁੱਦਿਆਂ ਤੇ ਹੀ ਚੱਲਦੀ ਹੈ? ਪੰਜਾਬ ਦੀਆਂ ਉਹ ਜਿਹੜੀਆਂ ਪੀੜਾਂ ਨੇ ਜਾਂ ਉਹ ਪੰਜਾਬ ਦਾ ਸੰਤਾਪ ਹੈ ਜੋ ਪੰਜਾਬ ਦੇ ਲੋਕਾਂ ਨੇ ਹੰਢਾਇਆ, ਕੀ ਉਸ ਨੂੰ ਵੱਡੇ ਪਰਦੇ ਤੇ ਦਿਖਾਉਣਾ ਕੋਈ ਗੁਨਾਹ ਹੈ? Diljit Dosanjh ਦੀ ਚਮਕੀਲਾ ਫਿਲਮ ਆਉਂਦੀ ਹੈ ਜਿਸ ਨੂੰ ਲੈ ਕੇ ਵੀ ਕਈ ਚਰਚਾਵਾਂ ਛਿੜਦੀਆਂ ਨੇ, ਪਰ ਜਸਵੰਤ ਸਿੰਘ ਖਾਲੜਾ ਜੋ ਕਿ 25,000 ਜਿਹੜੇ ਨੌਜਵਾਨ ਜਿਨ੍ਹਾਂ ਨੂੰ ਫੇਕ ਐਨਕਾਊਂਟਰਸ ਦੇ ਵਿੱਚ ਮਾਰ ਦਿੱਤਾ ਗਿਆ, ਜ਼ਿੰਦਾ ਸ਼ਹੀਦ ਦਾ ਦਰਜਾ ਜਸਵੰਤ ਸਿੰਘ ਖਾਲੜਾ ਨੂੰ ਦਿੱਤਾ ਗਿਆ ਤੇ ਉਸ ਦੇ ਉੱਪਰ ਉਹਨਾਂ ਦੀ ਬਾਇਓਪਿਕ ਦੇ ਇੱਕ ਫਿਲਮ ਬਣਦੀ ਹੈ, ਜੀਵਨੀ ਦੇ ਆਧਾਰ ਤੇ ਇੱਕ ਫਿਲਮ ਜਿਹੜੀ ਹੈ ਉਹ ਬਣਾਈ ਜਾਂਦੀ ਹੈ। Diljit Dosanjh ਉਸ ਦੇ ਵਿੱਚ ਮੁੱਖ ਕਿਰਦਾਰ ਦੇ ਵਿੱਚ ਨਜ਼ਰ ਆਉਂਦੇ ਨੇ, ਪਰ ਰਿਲੀਜ਼ ਹੋਣ ਤੋਂ ਪਹਿਲਾਂ ਹੀ ਸੈਂਸਰ ਬੋਰਡ ਦੀ ਕੈਂਚੀ ਚੱਲ ਜਾਂਦੀ ਹੈ। ਤਾਂ ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ, ਅੱਜ ਇਸ ਬੜੇ ਸੈਂਸਿਟਿਵ ਮੁੱਦੇ ਦੇ ਉੱਪਰ ਆਪਾਂ ਗੱਲਬਾਤ ਕਰਾਂਗੇ ਕਿ Diljit Dosanjh ਦਾ ਵਿਵਾਦਾਂ ਦੇ ਨਾਲ ਵੀ ਪੁਰਾਣਾ ਰਿਸ਼ਤਾ ਹੈ। ਹਾਲਾਂਕਿ ਚਾਹੇ ਉਹ ਚਮਕੀਲਾ ਫਿਲਮ ਨੂੰ ਲੈ ਕੇ ਵਿਵਾਦ ਹੋਵੇ ਜਾਂ ਰੀਸੈਂਟਲੀ ਕੈਨੇਡਾ ਦੇ ਵਿੱਚ ਸ਼ੋਅ ਦੇ ਦੌਰਾਨ ਜਸਟਿਨ ਟਰੂਡੋ ਸਟੇਜ ਤੇ ਪਹੁੰਚਦੇ ਨੇ ਤੇ ਪੰਜਾਬੀ ਮੁੰਡੇ ਦੀ ਜਿਹੜੀ ਹੈ ਇੱਕ ਪਾਰਟਿਕੂਲਰ ਪੰਜਾਬੀ ਮੁੰਡਾ ਕਹਿ ਕੇ Diljit Dosanjh ਦੀ ਤਾਰੀਫ ਕਰਦੇ ਨੇ, ਜਿਸ ਤੋਂ ਬਾਅਦ ਬੀਜੇਪੀ ਦੇ ਕੁਝ ਲੀਡਰਾਂ ਨੂੰ ਉਹ ਚੀਜ਼ ਪਸੰਦ ਨਹੀਂ ਆਉਂਦੀ ਵੀ ਪੰਜਾਬੀ ਮੁੰਡਾ ਕਿਉਂ ਕਿਹਾ ਗਿਆ। ਸੋ ਇਸ ਮਾਮਲੇ ਤੇ ਆਪਾਂ ਗੱਲਬਾਤ ਕਰਾਂਗੇ ਵੀ ਕੀ ਜਸਵੰਤ ਸਿੰਘ ਖਾਲੜਾ ਹੋਣਾਂ ਦੀ ਜੀਵਨੀ ਤੇ ਜਿਹੜੀ ਫਿਲਮ ਬਣ ਰਹੀ ਹੈ ਉਸ ਦੇ ਉੱਪਰ ਸੈਂਸਰ ਬੋਰਡ ਦੀ ਕੈਂਚੀ ਜਿਹੜੀ ਚੱਲੀ ਹੈ, ਕੀ ਉਹ ਸਹੀ ਹੈ ਜਾਂ ਉਹ ਗਲਤ ਹੈ? ਕਿਉਂਕਿ ਜੇ ਵੱਡੇ ਪਰਦੇ ਤੇ ਪਹਿਲਾਂ ਕੁਝ ਫਿਲਮਾਂ ਦੀਆਂ ਗੱਲਾਂ ਕਰੀਏ, ਬੜੇ ਤਰ੍ਹਾਂ ਦੀਆਂ ਫਿਲਮਾਂ, ਬੜੇ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਦਰਸ਼ਕਾਂ ਨੂੰ ਪਰੋਸੀਆਂ ਗਈਆਂ ਨੇ, ਚਾਹੇ ਉਹ MSG 1, MSG 2, Gurmeet Ram Rahim ਦੀਆਂ ਫਿਲਮਾਂ ਹੋਣ ਜਾਂ ਹੋਰ ਵੀ ਕਈ ਵਿਵਾਦਤ ਚਿਹਰੇ ਜਿਨ੍ਹਾਂ ਨੇ ਵਿਵਾਦਤ ਫਿਲਮਾਂ ਬਣਾਈਆਂ, ਵਿਵਾਦਤ ਫਿਲਮਾਂ ਉਹ ਦੇਖੀਆਂ ਵੀ ਗਈਆਂ, ਲੋਕਾਂ ਵੱਲੋਂ ਮਕਬੂਲ ਵੀ ਕੀਤੀਆਂ ਗਈਆਂ। ਪਰ ਪੰਜਾਬ ਦੀ ਜੇ 1984 ਦੀ ਫਿਲਮ ਦੀ ਗੱਲ ਕਰੀਏ ਜੋ ਕਿ Diljit Dosanjh ਵੱਲੋਂ ਮੁੱਖ ਕਿਰਦਾਰ ਆ ਜਿਹੜਾ ਉਹ ਫਿਲਮਾਇਆ ਗਿਆ ਸੀਗਾ, ਉਸ ਦੇ ਉੱਪਰ ਵੀ ਵਿਵਾਦ ਛਿੜੇ ਸੀ। ਤਾਂ ਪੰਜਾਬ ਨੇ ਜੋ ਸੰਤਾਪ ਹੰਢਾਇਆ, ਪੰਜਾਬ ਦੀ ਨੌਜਵਾਨੀ ਇੱਕ ਵਾਈਪ ਆਊਟ ਕਰ ਦਿੱਤੀ ਗਈ, ਇੱਕ ਪੀੜ੍ਹੀ ਦਾ ਬਿਲਕੁਲ ਨਾਮੋ ਨਿਸ਼ਾਨ ਮਿਟਾ ਦਿੱਤਾ ਗਿਆ। ਪੰਜਾਬ ਦੇ ਲੋਕਾਂ ਨੇ ਵੱਡੇ ਪੱਧਰ ਤੇ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ। ਦਰਬਾਰ ਸਾਹਿਬ ਤੇ ਹਮਲਾ ਹੁੰਦਾ, ਧਰਮ ਯੁੱਧ ਮੋਰਚਾ ਲੱਗਿਆ ਹੋਇਆ ਹੁੰਦਾ। ਉਸ ਤੋਂ ਬਾਅਦ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਜਿਹੜਾ ਖਾੜਕੂ ਸੰਘਰਸ਼ ਪੰਜਾਬ ਦੀਆਂ ਬਰੂਹਾਂ ਤੇ ਚੱਲਦਾ, ਪੰਜਾਬ ਦੇ ਨੌਜਵਾਨ ਸਟੇਟ ਦੇ ਨਾਲ ਟੱਕਰ ਲੈਂਦੇ ਨੇ, ਤਾਂ ਉਸ ਤੋਂ ਬਾਅਦ ਵਿਵਾਦ ਇਹ ਵੀ ਛਿੜਦੇ ਨੇ ਵੀ ਪੰਜਾਬ ਦੇ ਨੌਜਵਾਨਾਂ ਨੂੰ ਕੋਹ ਕੋਹ ਕੇ, ਚੱਕ ਚੱਕ ਕੇ ਮਾਰਿਆ ਜਾਂਦਾ, ਜਿਸ ਦੇ ਵਿੱਚ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦਾ, ਉਦੋਂ ਦੇ ਮੁਖੀ ਪੁਲਿਸ ਮੁਖੀ ਡੀਜੀਪੀ KPS Gill ਦਾ ਤੇ ਹੋਰ ਵੱਡੇ ਚਿਹਰੇ ਨੇ ਜਿਹੜੇ ਉਹ ਵੱਡੇ ਵਿਵਾਦਾਂ ਦੇ ਵਿੱਚ ਘਿਰਦੇ ਨੇ। ਪਰਚੇ ਵੀ ਹੁੰਦੇ ਨੇ, ਕਈਆਂ ਨੂੰ ਸਜ਼ਾਵਾਂ ਵੀ ਹੁੰਦੀਆਂ ਨੇ, ਕਈ ਆਪਣੇ ਇਸ ਦੁਨੀਆ ਤੋਂ ਅਲਵਿਦਾ ਵੀ ਕਰ ਚੁੱਕੇ ਨੇ। ਪਰ Diljit Dosanjh ਦੀ Punjab 95 ਫਿਲਮ ਨੂੰ ਲੈ ਕੇ ਵੱਡਾ ਵਿਵਾਦ ਛਿੜਿਆ। ਵਿਵਾਦਾਂ ਦੇ ਨਾਲ Diljit Dosanjh ਦਾ ਵੀ ਪੁਰਾਣਾ ਰਿਸ਼ਤਾ ਹੈ। ਤਾਂ ਇਸ ਮਾਮਲੇ ਦੇ ਵਿੱਚ ਮੈਂ ਦਰਸ਼ਕਾਂ ਨੂੰ ਵੀ ਅਪੀਲ ਕਰੂੰਗਾ ਵੀ ਕੀ ਪੰਜਾਬ ਦੇ ਉਹ ਸੈਂਸਿਟਿਵ ਮੁੱਦੇ, ਉਹ ਸੰਵੇਦਨਸ਼ੀਲ ਮੁੱਦੇ ਨੇ ਜਿਹੜੇ ਜਿਸ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੇ ਬੜਾ ਗਹਿਰਾ ਸੰਤਾਪ ਹੈ ਜਿਹੜਾ ਉਹ ਹੰਢਾਇਆ। ਮਾਵਾਂ ਅੱਜ ਵੀ ਉਡੀਕ ਕਰਦੀਆਂ ਨੇ ਵੀ ਸਾਡਾ ਪੁੱਤ ਵਾਪਸ ਆ ਜਾਊਗਾ, ਪਰ ਉਹ ਨਹੀਂ ਆਇਆ। ਇਹ ਵੀ ਨਹੀਂ ਪਤਾ ਲੱਗਿਆ ਵੀ ਉਹ ਨੌਜਵਾਨ ਕਿੱਥੇ ਗਏ। ਸੋ ਇਸ ਮਾਮਲੇ ਦੇ ਉੱਪਰ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਸਾਡੇ ਨਾਲ ਜੁੜ ਗਏ ਨੇ, ਪੂਰੀ ਚਰਚਾ ਕਰਾਂਗੇ ਇਸ ਪੂਰੇ ਮਾਮਲੇ ਦੇ ਬਾਬਤ। ਮੈਂ ਦਰਸ਼ਕਾਂ ਨੂੰ ਵੀ ਅਪੀਲ ਕਰੂੰਗਾ ਵੀ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢੋ ਤੇ ਸਾਡੇ ਨਾਲ ਜੁੜ ਜਾਓ। ਤੁਹਾਡੀ ਰਾਏ ਸਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ ਇਹ ਪੰਜਾਬ, ਪੰਜਾਬੀਅਤ ਤੇ ਕੌਮ ਦੀ ਗੱਲ ਹੈ। ਰਾਜਦੇਵ ਖਾਲਸਾ ਜੀ, ਸਵਾਗਤ ਹੈ। ਆਵਾਜ਼ ਆ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ, ਵਾਹਿ ਜੀ ਫਤਿਹ। ਪੰਜਾਬ ਦੇ ਉਹ ਦੌਰ ਦੀ, ਉਹ ਸਮੇਂ ਦੀ ਮੈਂ ਸ਼ੁਰੂਆਤ ਕਰੂੰਗਾ। ਕਹਿੰਦੇ ਬਗਾਵਤ ਓਨਾ ਚਿਰ ਜਨਮ ਨਹੀਂ ਲੈਂਦੀ ਜਦੋਂ ਤੱਕ ਜ਼ਬਰ ਤੁਹਾਡੀਆਂ ਰੂਹਾਂ ਦੀ ਪੀੜ ਨਾ ਬਣ ਜਾਵੇ। ਉਹ ਸਮਾਂ, ਉਹ ਦੌਰ, ਪੰਜਾਬ ਨੇ ਸੰਤਾਪ ਹੰਢਾਇਆ, ਪੰਜਾਬ ਦੇ ਲੋਕਾਂ ਨੇ ਸੰਤਾਪ ਹੰਢਾਇਆ।
ਜੀ।
ਨੌਜਵਾਨ ਗਾਇਬ ਹੋ ਜਾਂਦੇ ਸੀ, ਨੌਜਵਾਨਾਂ ਦੇ ਫੇਕ ਐਨਕਾਊਂਟਰਸ ਨੂੰ ਲੈ ਕੇ ਵੱਡਾ ਵਿਵਾਦ ਛਿੜਿਆ। ਤਾਂ Diljit Dosanjh ਦੀ ਇੱਕ ਫਿਲਮ Punjab 95 ਰਿਲੀਜ਼ ਹੋਣ ਤੋਂ ਪਹਿਲਾਂ ਹੀ ਵਿਵਾਦਾਂ 'ਚ ਘਿਰ ਗਈ ਹੈ। 85 ਕੱਟ ਨੇ ਜਿਹੜੇ ਉਹ ਸੈਂਸਰ ਬੋਰਡ ਨੇ ਆਪਣੀ ਕੈਂਚੀ ਉਹਦੇ ਤੇ ਚਲਾ ਦਿੱਤੀ ਹੈ। ਤਾਂ ਕੀ ਇਹ ਸੈਂਸਰ ਬੋਰਡ ਦੀ ਕੈਂਚੀ, ਖਾਲਸਾ ਜੀ, ਚੱਲਣੀ ਇਸ ਫਿਲਮ ਦੇ ਉੱਪਰ ਕੀ ਜਾਇਜ਼ ਹੈ?
ਦੇਖੋ ਜੀ, ਗੱਲ ਇਹ ਹੈ ਕਿ ਜਦੋਂ ਇਹ ਆਪਾਂ ਦੌਰ ਕਹਿ ਦਈਏ ਕਿ 1947 ਦੇ ਪਿੱਛੋਂ ਜਦੋਂ ਵੀ ਕਿਸੇ ਨੇ ਜਮਹੂਰੀ ਢੰਗ ਦੇ ਨਾਲ ਆਪਣੇ ਹੱਕ ਹਕੂਕਾਂ ਦੀ ਮੰਗ ਕੀਤੀ ਤਾਂ ਉਸ ਤੇ ਤਸ਼ੱਦਦ ਦਾ ਦੌਰ ਚੱਲਿਆ।
ਜੀ ਜੀ ਜੀ
ਇਹ ਤਸ਼ੱਦਦ ਦਾ ਦੌਰ ਜਿਹੜਾ ਸੀਗਾ, ਇਹ ਪੰਜਾਬ ਦੇ ਵਿੱਚ ਬੜਾ ਭਿਆਨਕ ਰੂਪ ਧਾਰਨ ਕਰ ਗਿਆ, ਜਦੋਂ ਕਿ ਕਿਸੇ ਨੌਜਵਾਨ ਨੂੰ ਆਰਾਮ ਦੇ ਨਾਲ ਉਹਦੇ ਘਰੋਂ ਚੱਕ ਲਿਆ ਜਾਂਦਾ ਤੇ ਉਸ ਦੇ ਜਿਹੜੇ ਸੀ ਬਜ਼ੁਰਗ ਮਾਂ-ਬਾਪ ਨੂੰ ਵੀ ਘਰੋਂ ਚੱਕ ਲਿਆ ਜਾਂਦਾ ਸੀ ਤੇ ਬੇਤਹਾਸ਼ਾ ਤਸ਼ੱਦਦ ਕੀਤਾ ਜਾਂਦਾ ਸੀ।
ਜੀ
ਉਹ ਤਸ਼ੱਦਦ ਜਿਹੜਾ ਸ਼ਬਦਾਂ ਦੇ ਵਿੱਚ ਵਰਣਨ ਨਹੀਂ ਕੀਤਾ ਜਾ ਸਕਦਾ।
ਜੀ
ਤੇ ਉਹ ਤਸ਼ੱਦਦ ਕਰਨ ਤੋਂ ਬਾਅਦ ਇਹੋ ਜਿਹੇ ਸੈਂਕੜੇ ਨਹੀਂ ਬਲਕਿ ਹਜ਼ਾਰਾਂ ਕੇਸ ਨੇ ਕਿ ਉਹਨਾਂ ਦੀ ਤਸ਼ੱਦਦ ਕਰਕੇ ਉਹਨਾਂ ਦੀ ਮੌਤ ਹੋ ਜਾਂਦੀ ਸੀ ਤੇ ਲਾਸ਼ਾਂ ਨੂੰ ਖਪਾ ਦਿੱਤਾ ਜਾਂਦਾ ਸੀ।
ਜੀ।
ਕਈ ਕੇਸਾਂ ਵਿੱਚ ਇਹ ਨਹਿਰਾਂ ਵਿੱਚ ਸਿੱਟ ਦਿੱਤੀਆਂ ਗਈਆਂ, ਸੂਇਆਂ ਵਿੱਚ ਸਿੱਟ ਦਿੱਤੀਆਂ ਗਈਆਂ, ਕਈ ਥਾਵਾਂ ਤੇ ਸੰਸਕਾਰ ਕਰ ਦਿੱਤਾ ਗਿਆ ਤੇ ਵੱਡੇ ਢੰਗ ਦੇ ਨਾਲ ਇਹ ਲਾਸ਼ਾਂ ਨੂੰ ਖੁਰਦ-ਬੁਰਦ ਕਰ ਦਿੱਤਾ ਜਾਂਦਾ ਸੀ। ਕੋਈ ਕੇਸ ਨਹੀਂ ਬਣਦਾ ਸੀ, ਕੋਈ ਉਂਦ ਸੁੰਦ ਆਉਂਦੀ ਨਹੀਂ ਸੀ, ਸਭ ਨੂੰ ਡਰਾ ਕੇ ਤਸ਼ੱਦਦ ਦੇ ਨਾਲ ਚੁੱਪ ਕਰਾ ਦਿੱਤਾ ਜਾਂਦਾ ਸੀ।
ਜੀ। ਤਾਂ ਪੰਜਾਬ ਦੀ ਹੁਣ ਜਿਹੜੀ ਇੱਕ Punjab 95 ਫਿਲਮ, ਜਿਹੜੀ ਕਿ ਜਸਵੰਤ ਸਿੰਘ ਖਾਲੜਾ ਉਹਨਾਂ ਦੀ ਜੀਵਨੀ ਤੇ ਆਧਾਰਿਤ ਹੈ, ਜਿੰਦਾ ਸ਼ਹੀਦ ਜਿਨ੍ਹਾਂ ਨੂੰ ਦਰਜਾ ਦਿੱਤਾ ਗਿਆ, ਜਿਨ੍ਹਾਂ ਦੀ ਆਪਣੀ ਮੌਤ ਨੂੰ ਲੈ ਕੇ ਬੜਾ ਵਿਵਾਦ ਛਿੜਿਆ ਰਿਹਾ, ਘਰੋਂ ਉਹਨਾਂ ਨੂੰ ਚੁੱਕ ਲਿਆ ਗਿਆ, ਮੁੜ ਕੇ ਖਪਾ ਦਿੱਤਾ ਗਿਆ, ਨਹੀਂ ਪਤਾ ਲੱਗਿਆ ਜਸਵੰਤ ਸਿੰਘ ਖਾਲੜਾ ਕਿੱਥੇ ਗਏ, ਉਹਨਾਂ ਦੀ ਜੀਵਨੀ ਤੇ ਆਧਾਰਿਤ Diljit Dosanjh ਫਿਲਮ ਕਰ ਰਿਹਾ ਤੇ ਸੈਂਸਰ ਵੱਲੋਂ ਕੈਂਚੀ ਚਲਾ ਦਿੱਤੀ ਗਈ ਹੈ। ਫਿਲਮਾਂ ਤਾਂ ਹੋਰ ਵੀ ਬਹੁਤ ਆਉਂਦੀਆਂ ਨੇ ਖਾਲਸਾ ਜੀ, ਬੜੀਆਂ ਵਿਵਾਦਿਤ ਫਿਲਮਾਂ ਵੀ ਆਉਂਦੀਆਂ ਨੇ, ਤਾਂ ਸੈਂਸਰ ਦੀ ਕੈਂਚੀ ਹੈ ਜਿਹੜੀ ਉਹ ਪੰਜਾਬ ਦੀਆਂ ਇਹੋ ਜਿਹੀਆਂ ਸੈਂਸਿਟਿਵ ਫਿਲਮਾਂ ਤੇ ਕਿਉਂ ਚੱਲਦੀ ਹੈ, ਹੋਰਾਂ ਤੇ ਕਿਉਂ ਨਹੀਂ ਚੱਲਦੀ?
ਜੀ ਜੀ ਜੀ। ਦੇਖੋ ਜੀ, ਸਰਦਾਰ ਜਸਵੰਤ ਸਿੰਘ ਖਾਲੜਾ ਨੇ ਬੜਾ ਪਾਕ ਪਵਿੱਤਰ ਕੰਮ ਕੀਤਾ ਸੀ।
ਜੀ।
ਮੈਂ ਸਮਝਦਾ ਕਿ ਉਹਨਾਂ ਦੀ ਘਾਲਣਾ ਜਿਹੜੀ ਹੈ ਉਹ ਇੱਕ ਨੰਬਰ ਤੇ ਆਉਂਦੀ ਹੈ।
ਜੀ।
ਤੇ ਉਹਨਾਂ ਨੇ ਇੱਕ ਬੀੜਾ ਚੁੱਕਿਆ। ਦੇਖੋ, ਤਸ਼ੱਦਦ ਦਾ ਅਗਲਾ ਕਹਿ ਦਿੰਦਾ ਸੀ, ਇੱਕ ਬਿਆਨ ਦੇ ਦਿੰਦਾ ਸੀ ਕਿ ਮੈਂ ਇਹਦੀ ਨਿਖੇਧੀ ਕਰਦਾ।
ਹਾਂਜੀ।
ਉਹ ਬਿਆਨ ਦੇ ਨਾਲ ਕੰਮ ਨਹੀਂ ਚੱਲਦਾ ਸੀ। ਉਹਨਾਂ ਨੇ ਬੀੜਾ ਚੁੱਕਿਆ ਵੀ ਜਿੰਨੀਆਂ ਇਹ ਲਾਸ਼ਾਂ ਖਪਾਈਆਂ ਗਈਆਂ, ਸੰਸਕਾਰ ਕੀਤਾ ਗਿਆ, ਇਹਨਾਂ ਦਾ ਇੱਕ ਜਿਹੜਾ ਹੈ ਚਿੱਟਾ ਚਿੱਠਾ ਤਿਆਰ ਕੀਤਾ ਜਾਵੇ, ਜਿਸ ਨੂੰ ਵਾਈਟ ਪੇਪਰ ਕਹਿੰਦੇ ਹੈ।
ਜੀ। ਜੀ।
ਉਹ ਵਾਈਟ ਪੇਪਰ ਤਿਆਰ ਕਰਕੇ ਸਾਰੀ ਦੁਨੀਆ ਦੇ ਨੋਟਿਸ ਦੇ ਵਿੱਚ ਲਿਆਂਦਾ ਜਾਵੇ ਕਿ ਕਿਸ ਤਰ੍ਹਾਂ ਦੇ ਨਾਲ ਹਜ਼ਾਰਾਂ ਲਾਸ਼ਾਂ ਨੂੰ ਜਿਹੜੀਆਂ ਸਿੱਖ ਨੌਜਵਾਨਾਂ ਦੀਆਂ ਸੀ, ਉਹਨਾਂ ਨੂੰ ਇਸ ਤਰੀਕੇ ਨਾਲ ਜਿਹੜਾ ਹੈਗਾ ਉਹ ਸੀਕਰੇਟ ਢੰਗ ਦੇ ਨਾਲ, ਗੁਪਤ ਢੰਗ ਦੇ ਨਾਲ ਉਹਨਾਂ ਦਾ ਸੰਸਕਾਰ ਕੀਤਾ ਗਿਆ।
ਜੀ।
ਉਹ ਸਾਰੇ ਅੰਕੜੇ ਇਕੱਠੇ ਕਰ ਰਹੇ ਸੀ। ਤਾਂ ਇਸ ਸਮੇਂ ਜਿਹੜੀ ਸੀ ਇਹ ਗੱਲ ਜਿਹੜੀ ਸੀ, ਉਸ ਸਮੇਂ ਦੀਆਂ ਸਰਕਾਰਾਂ ਨੂੰ ਇਹ ਬਹੁਤ ਹੀ ਇਹ ਗੱਲ ਤੋਂ ਭੈਭੀਤ ਹੋ ਗਈਆਂ।
ਜੀ।
ਤੇ ਇਸ ਗੱਲ ਦੇ ਪਿੱਛੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਜਦੋਂ ਉਹ ਆਪਣੇ ਘਰੇ ਸੀ, ਉਹ ਕਾਰ ਦੇ ਜਿਹੜਾ ਸੀ ਉਸ ਨੂੰ ਸਾਫ਼ ਕਰ ਰਹੇ ਸੀ ਪਾਈਪ ਲਾ ਕੇ ਪਾਣੀ ਦੀ, ਤੇ ਉਸ ਸਮੇਂ ਉਹਨਾਂ ਨੂੰ ਉਹਨਾਂ ਦੀ ਜਿਹੜੇ ਧਰਮ ਪਤਨੀ ਸੀ ਉਹਨਾਂ ਦੀ ਹਾਜ਼ਰੀ ਦੇ ਵਿੱਚ ਉੱਥੋਂ ਚੱਕ ਲਿਆ ਗਿਆ ਤੇ ਚੱਕ ਕੇ ਲਿਜਾਂਦਾ ਗਿਆ। ਤੇ ਉਸ ਤੋਂ ਬਾਅਦ ਉਹਨਾਂ ਤੇ ਜਿਹੜੇ ਗੈਰ ਮਨੁੱਖੀ ਜਿਹੜੇ ਸੀ ਉਹ ਤਸ਼ੱਦਦ ਕੀਤੇ ਗਏ, ਉਹ ਕਿਸੇ ਤੋਂ ਲੁਕੇ ਛਿਪੇ ਨਹੀਂ ਹਨ।
ਜੀ।
ਤੇ ਜਿਸ ਢੰਗ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹ ਆਪਣੇ ਆਪ ਦੇ ਵਿੱਚ ਮੇਰਾ ਖਿਆਲ ਹੈ ਉਹ ਔਰੰਗਜ਼ੇਬ ਦੇ ਜ਼ੁਲਮਾਂ ਦੇ ਤੋਂ ਵੀ ਟੱਪ ਗਏ ਉਹ।
ਜੀ।
ਜੇ ਉੱਥੇ ਕੋਈ ਰਾਜਾ ਬਾਬੂ ਸੀਓ ਨਹੀਂ ਤੇ ਇਹ ਪੂਰਾ ਇਖਤਿਆਰ ਮਿਲ ਗਿਆ ਕਿ ਕਿਸੇ ਨੂੰ ਇਸ ਢੰਗ ਦੇ ਨਾਲ ਸ਼ਹੀਦ ਕਰ ਦੋ।
ਜੀ।
ਤੇ ਉਹ ਜਿਹੜੀ ਸੀ ਆਪਣੇ ਆਪ 'ਚ ਇੱਕ ਮਿਸਾਲ ਸੀ, ਜਿੱਥੇ ਹੁਣ ਇੰਨਾ ਵੱਡਾ ਲੋਕ ਰਾਜ ਕਿਹਾ ਜਾਂਦਾ ਹੈ, ਇਹ ਕਿਹਾ ਜਾਂਦਾ ਹੈ ਕਿ ਡੈਮੋਕ੍ਰੇਸੀ ਹੈ, ਇੱਥੇ ਡੈਮੋਕ੍ਰੇਸੀ ਚੱਲ ਰਹੀ ਹੈ, ਉੱਥੇ ਇੱਕ ਫਿਲਮ ਦੀ ਜਿਹੜੀ ਸੀ ਬੜੀ ਜ਼ਬਰਦਸਤ ਜ਼ਰੂਰਤ ਸੀ।
ਜੀ।
ਕਿਉਂਕਿ ਜਿਸ ਤਰ੍ਹਾਂ ਹੋਰ ਕਈ ਫਿਲਮਾਂ ਬਣੀਆਂ ਤੇ ਜਦੋਂ ਇਹ ਸੈਂਸਰ ਬੋਰਡ ਰੋਕ ਲਾਉਂਦਾ ਰਿਹਾ ਤਾਂ ਸੁਪਰੀਮ ਕੋਰਟ ਉਸ ਰੋਕ ਨੂੰ ਰੱਦ ਕਰਦੀ ਰਹੀ ਵੀ ਇਹ ਜ਼ਰੂਰੀ ਸੀ।
ਜੀ।
ਇਹ ਇੱਕ ਅਸਲੀ ਕਹਾਣੀ ਆ, ਸੀਨ ਉਹੀ ਕੱਟੇ ਗਏ ਜਿੱਥੇ ਦਰਦਨਾਕ ਉਹਨਾਂ ਦੀ ਸ਼ਹੀਦੀ ਨੂੰ ਦਰਸਾਇਆ ਜਾ ਰਿਹਾ ਸੀ।
ਜੀ।
ਤੇ ਉਹ ਇਹ ਆਰਟੀਫਿਸ਼ਲ ਨਹੀਂ ਸੀ, ਇਹ ਸਾਰੀ ਦੁਨੀਆ ਨੂੰ ਪਤਾ ਹੈ ਕਿ ਇਹ ਬਣਾਉਟੀ ਗੱਲ ਨਹੀਂ ਬਣਾਈ ਗਈ, ਇਹ ਅਸਲੀ ਗੱਲ ਹੈ ਤੇ ਸਹੀ ਗੱਲ ਹੈ।
ਜੀ।
ਤੇ ਜਿਹੜੀ ਇਹ ਫਿਲਮ ਦੇ ਵਿੱਚ ਆਈ, ਇਹ ਫਿਲਮ ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਦਿਖਾਉਣੀ ਜ਼ਰੂਰੀ ਸੀ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਇਹ ਯਕੀਨ ਹੀ ਨਹੀਂ ਕਰਨਗੀਆਂ ਕਿ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਇਸ ਢੰਗ ਨਾਲ ਜਿਹੜਾ ਸੀ ਉਹ ਚੱਕਿਆ ਗਿਆ ਤੇ ਇਸ ਢੰਗ ਦੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ।
ਜੀ।
ਤੇ ਇਹ ਜਿਹੜੀ ਇੱਕ ਡੈਮੋਕ੍ਰੇਸੀ ਨੂੰ ਮਜ਼ਬੂਤ ਕਰੂਗੀ ਫਿਲਮ, ਡੈਮੋਕ੍ਰੇਸੀ ਦਾ ਖਾਤਮਾ ਨਹੀਂ ਕਰਦੀ, ਡੈਮੋਕ੍ਰੇਸੀ ਦੇ ਲਈ ਚੁਣੌਤੀ ਨਹੀਂ ਹੈ, ਇਹ ਲੋਕ ਰਾਜ ਤੇ ਸੰਵਿਧਾਨ ਨੂੰ ਜਿਹੜਾ ਹੈਗਾ ਹੋਰ ਤਾਕਤ ਦੇਊਗੀ ਇਹ ਫਿਲਮ, ਕਿਉਂਕਿ ਇਹਦੇ ਨਾਲ ਪਤਾ ਲੱਗੂਗਾ ਕਿ ਤੁਸੀਂ ਇੰਨੀ ਆਜ਼ਾਦੀ ਦਿੱਤੀ ਹੋਈ ਹੈ, ਉੱਥੇ ਅਸਲੀ ਗੱਲ ਨੂੰ ਦਿਖਾ ਸਕਦੇ ਆ ਤੇ ਹਿੰਦੁਸਤਾਨ ਵਿੱਚ ਡੈਮੋਕ੍ਰੇਸੀ ਜਿਹੜੀ ਹੈ ਮਜ਼ਬੂਤ ਹੈ।
ਜੀ। ਜੀ।
ਜਿਹੜੇ ਇਹਦੇ ਤੇ ਪਾਬੰਦੀ ਲਾ ਰਿਹਾ ਸੈਂਸਰ ਬੋਰਡ, ਇਹਦੇ ਸੀਨ ਕੱਟ ਰਿਹਾ ਹੈ, ਉਹ ਡੈਮੋਕ੍ਰੇਸੀ ਦੇ ਖਿਲਾਫ ਵੀ ਗੱਲ ਕਰ ਰਿਹਾ ਹੈ, ਸੰਵਿਧਾਨ ਦੇ ਖਿਲਾਫ ਵੀ ਗੱਲ ਕਰ ਰਿਹਾ ਹੈ ਤੇ ਲੋਕਤੰਤਰ ਦੇ ਖਿਲਾਫ ਵੀ ਗੱਲ ਕਰ ਰਿਹਾ ਹੈ। ਸਰਦਾਰ ਜਸਵੰਤ ਸਿੰਘ ਖਾਲੜਾ ਦੀ ਸ਼ਹੀਦੀ ਨੂੰ ਇਸ ਢੰਗ ਨਾਲ ਦਰਸਾਉਣਾ ਜਿਹੜਾ ਹੈਗਾ ਉਹ ਬਹੁਤ ਹੀ ਜ਼ਰੂਰੀ ਹੈ।
ਜਿਵੇਂ ਤੁਸੀਂ ਕਿਹਾ ਵੀ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਤੇ ਅਣਮਨੁੱਖੀ ਤਸ਼ੱਦਦ ਕੀਤਾ ਗਿਆ, ਘਰੋਂ ਚੱਕਿਆ ਗਿਆ, ਉਹਨਾਂ ਨੂੰ ਖਪਾ ਦਿੱਤਾ ਗਿਆ, ਤਾਂ ਕੀ ਜਸਵੰਤ ਸਿੰਘ ਖਾਲੜਾ ਖਾੜਕੂ ਸੀ? ਕੀ ਉਹ ਕਿਸੇ ਜਥੇਬੰਦੀ ਨਾਲ ਜੁੜੇ ਹੋਏ ਸੀ ਜਿਸ ਕਰਕੇ ਪੰਜਾਬ ਦੀਆਂ ਜਿਹੜੀਆਂ ਵਿਰੋਧੀ ਤਾਕਤਾਂ ਨੇ ਜਾਂ ਪੰਜਾਬ ਦਾ ਜਿਸ ਸਮੇਂ ਉਸ ਸਮੇਂ ਜਿਹੜਾ ਇੱਕ ਦੌਰ ਬਣਿਆ ਹੋਇਆ ਸੀ, ਇੱਕ ਸਮਾਂ ਬਣਿਆ ਹੋਇਆ ਸੀ ਵੀ ਐਡਾ ਵੱਡਾ ਖਤਰਾ ਜਿਹੜਾ ਉਹ ਜਸਵੰਤ ਸਿੰਘ ਖਾਲੜਾ ਤੋਂ ਖੜਾ ਹੋ ਗਿਆ ਸੀ?
ਦੇਖੋ, ਸਰਦਾਰ ਜਸਵੰਤ ਸਿੰਘ ਖਾਲੜਾ ਬਿਲਕੁਲ ਖਾੜਕੂ ਨਹੀਂ ਸੀ ਜੇ, ਉਹ ਤਾਂ ਇੱਕ ਨਿਆਂ ਪਸੰਦ ਤੇ ਇਨਸਾਫ ਪਸੰਦ ਜਿਹੜੇ ਸੀ ਸੱਜਣ ਸੀ, ਜਿਹੜੇ ਕਿ ਨਿਆਂ ਲਈ ਤੇ ਇਨਸਾਫ ਦੇ ਲਈ ਹਮੇਸ਼ਾ ਹੀ ਆਪਣੀ ਆਵਾਜ਼ ਚੱਕਣ ਦੇ ਵਿੱਚ ਵਿਸ਼ਵਾਸ ਰੱਖਦੇ ਸੀ ਔਰ ਕਾਨੂੰਨ ਮੁਤਾਬਕ ਚੱਕਦੇ ਸੀ, ਡੈਮੋਕ੍ਰੈਟਿਕ ਵੇ ਨਾਲ ਗੱਲ ਕਰਦੇ ਸੀ।
ਉਹ ਤਾਂ ਹਿਊਮਨ ਰਾਈਟਸ ਦੀ, ਖਾਲਸਾ ਜੀ, ਉਹ ਤਾਂ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਸੀ। ਜੀ।
ਉਹਨਾਂ ਨੇ ਕਿਸੇ ਨੂੰ ਧਮਕੀ ਨਹੀਂ ਦਿੱਤੀ, ਉਹਨਾਂ ਨੇ ਕਿਸੇ ਦੀ ਮਾਰ ਕੁਟਾਈ ਨਹੀਂ ਕੀਤੀ, ਉਹਨਾਂ ਨੇ ਕਿਸੇ ਦਾ ਕਿਸੇ ਵੀ ਢੰਗ ਦੇ ਨਾਲ ਜਿਹੜਾ ਸੀ ਕਾਨੂੰਨ ਤੋਂ ਬਾਹਰ ਜਾ ਕੇ ਨੁਕਸਾਨ ਨਹੀਂ ਕਰਿਆ, ਵੈਸੇ ਵੀ ਨੁਕਸਾਨ ਨਹੀਂ ਕਰਿਆ। ਬੜੇ ਮਿੱਠ ਬੋਲੜੇ ਸੀ ਤੇ ਨਿਮਰਤਾ ਦੇ ਨਾਲ ਹਰੇਕ ਦੇ ਨਾਲ ਪੇਸ਼ ਆਉਂਦੇ ਸੀ। ਇਹ ਤਾਂ ਜਿਹੜਾ ਸਿੱਧਮ ਸਿੱਧਾ ਸਰਕਾਰ ਨੇ ਉਹਨਾਂ ਨੂੰ ਨਿਸ਼ਾਨੇ ਤੇ ਲਿਆ ਕਿ ਤੁਸੀਂ ਲੋਕਤੰਤਰਿਕ ਢੰਗ ਨਾਲ, ਡੈਮੋਕ੍ਰੈਟਿਕ ਵੇ ਨਾਲ, ਕਾਨੂੰਨੀ ਤੌਰ ਤੇ ਤੁਸੀਂ ਜ਼ੁਲਮ ਤੇ ਤਸ਼ੱਦਦ ਦੀ ਕੀ ਪੜਤਾਲ ਕਰਾ ਰਹੇ ਹੋ, ਤੇ ਜਿਹੜੇ ਉਹ ਪੜਤਾਲ ਕਰ ਰਹੇ ਸੀ, ਉਹ ਲਾਸ਼ਾਂ ਬਾਰੇ ਗੱਲ ਕਰ ਰਹੇ ਸੀ, ਉਹਨਾਂ ਨੂੰ ਖੁਦ ਹੀ ਲਾਸ਼ ਬਣਾ ਦਿੱਤਾ ਗਿਆ ਇਹ ਸਰਕਾਰ ਦੇ ਵੱਲੋਂ।
ਜੀ। ਜੀ।
ਔਰ ਦੋ ਜੀਪਾਂ ਦੇ ਵਿੱਚੋਂ ਵਿਚਾਲੇ ਉਹਨਾਂ ਨੂੰ ਬੰਨ੍ਹ ਕੇ ਇੱਕ ਜੀਪ ਉਧਰ ਨੂੰ ਚਲਾ ਦਿੱਤੀ ਗਈ, ਇੱਕ ਜੀਪ ਉਹਨਾਂ ਨੂੰ ਚਲਾ ਦਿੱਤੀ ਗਈ ਦੂਜੇ ਪਾਸੇ ਨੂੰ, ਤੇ ਉਹਨਾਂ ਦੇ ਜਿਸਮ ਨੂੰ ਪਾੜ ਦਿੱਤਾ ਗਿਆ। ਤੇ ਜਦੋਂ ਇਹ ਗੱਲ ਦੱਸੀ ਜਾਂਦੀ ਹੈ ਬੰਦੇ ਦੀ ਆਪ ਦੀ ਆਤਮਾ ਹਿੱਲ ਜਾਂਦੀ ਹੈ, ਸਰੀਰ ਹਿੱਲ ਜਾਂਦਾ ਹੈ ਕਿ ਇਸ ਢੰਗ ਨਾਲ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਜਿਹੜਾ ਹੈ ਉਹ ਸ਼ਹੀਦ ਕੀਤਾ ਗਿਆ। ਇਹ ਤਾਂ ਇੱਕ ਐਸਾ ਤਸ਼ੱਦਦ ਹੈ ਜਿਹੜਾ ਦੁਨੀਆ ਦੇ ਵਿੱਚ ਧਰਤੀ ਨੂੰ ਹਿਲਾ ਦਿੰਦਾ ਹੈ।
ਜੀ।
ਤੇ ਉਹਨਾਂ ਦਾ ਕੋਈ ਇਹੋ ਜਿਹਾ ਰਿਕਾਰਡ ਨਹੀਂ ਹੈ ਜਿਹਦੇ ਵਿੱਚ ਉਹਨਾਂ ਨੇ ਕੋਈ ਗੈਰ ਕਾਨੂੰਨੀ ਜਾਂ ਗਲਤ ਕੰਮ ਕਰਿਆ ਹੋਵੇ।
ਜੀ, ਆਪਣੀ ਸ਼ਹਾਦਤ ਤੋਂ ਪਹਿਲਾਂ ਉਹ ਕੈਨੇਡਾ ਗਏ ਨੇ। ਕੈਨੇਡਾ ਦੀ ਉਹ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਪਈ ਆ, ਲੋਕ ਸੁਣਦੇ ਨੇ। ਉਸ ਦੇ ਵਿੱਚ ਉਹ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕਰਦੇ ਨੇ ਵੀ ਮੇਰੀ ਸ਼ਹਾਦਤ ਹੋਣੀ ਹੈ, ਇਹ ਤੈਅ ਆ। ਉਹਨਾਂ ਨੂੰ ਪਤਾ ਸੀਗਾ ਵੀ ਕਿਤੇ ਨਾ ਕਿਤੇ ਜਿਹੜਾ ਜੋ ਮੈਂ ਬੀੜਾ ਚੁੱਕ ਲਿਆ ਲਵਾਰਿਸ ਲਾਸ਼ਾਂ ਦਾ, ਜਾਂ ਜੋ ਮੈਂ ਕੰਮ ਕਰ ਰਿਹਾ ਹਿਊਮਨ ਰਾਈਟਸ ਦੇ, ਉਹ ਕਿਤੇ ਨਾ ਕਿਤੇ ਮੇਰੀ ਜਾਨ ਦਾ ਸੌਦਾ ਇਸ ਦੇ ਵਿੱਚ ਬਣ ਜਾਊਗਾ।
ਦੇਖੋ, ਇਸ ਦੇ ਨਾਲੋਂ ਮੈਂ ਸਮਝਦਾ ਕੋਈ ਵੱਡੀ ਬਹਾਦਰੀ ਨਹੀਂ ਹੋ ਸਕਦੀ ਕਿ ਉਹ ਬੜੇ ਪੜ੍ਹੇ ਲਿਖੇ ਸੀਗੇ ਤੇ ਉਹਨਾਂ ਨੂੰ ਹਰੇਕ ਚੀਜ਼ ਦਾ ਪਤਾ ਸੀ।
ਜੀ।
ਉਹ ਭਵਿੱਖ ਵਿੱਚ ਆਉਣ ਵਾਲੇ ਸਮੇਂ ਬਾਰੇ ਬੜੀ ਚੰਗੀ ਤਰ੍ਹਾਂ ਸੋਚ ਸਕਦੇ ਸੀ ਤੇ ਉਹਨਾਂ ਨੇ ਅਸਲ ਦੇ ਵਿੱਚ ਸੋਚ ਵੀ ਲਿਆ ਸੀ। ਜਦੋਂ ਕੈਨੇਡਾ ਦੇ ਵਿੱਚ ਉਹਨਾਂ ਨੇ ਦੱਸਤਾ ਸੀ ਕਿ ਮੇਰੀ ਸ਼ਹਾਦਤ ਹੋਣੀ ਹੈ, ਮੇਰੇ ਤੇ ਆਹ ਹੋਣਾ ਹੈ, ਫਿਰ ਵੀ ਉਸ ਦੇ ਬਾਵਜੂਦ ਜਿਹੜਾ ਉਹ ਸ਼ਹੀਦੀ ਪਾਉਣ ਨੂੰ ਤਿਆਰ ਰਹੇ ਤੇ ਉਹਨਾਂ ਨੇ ਇਨਸਾਫ ਦੀ ਜਿਹੜੀ ਆਵਾਜ਼ ਸੀ ਉਸ ਨੂੰ ਬੁਲੰਦ ਰੱਖਿਆ। ਮੈਂ ਸਮਝਦਾ ਕਿ ਉਹਨਾਂ ਦੇ ਮੁਕਾਬਲੇ ਦਾ ਸ਼ਹੀਦ ਹੋਣਾ ਬੜਾ ਮੁਸ਼ਕਲ ਹੈ। ਸ਼ਹੀਦੀ ਸਾਹਮਣੇ ਦਿਸਦੇ ਹੋਏ ਵੀ ਉਹਨਾਂ ਨੇ ਜਿਹੜੀ ਹੈ ਸ਼ਹੀਦੀ ਨੂੰ ਚੁਣਿਆ।
ਜੀ, ਤਾਂ ਤੁਹਾਨੂੰ ਲੱਗਦਾ ਵੀ ਸੈਂਸਰ ਬੋਰਡ ਨੇ ਜਿਹੜੀ ਇਹ 85 ਸੀਨ ਕੱਟੇ ਨੇ, ਤਾਂ ਕੀ ਆਪਾਂ ਐਵੇਂ ਕਹਿ ਸਕਦੇ ਆ, ਕਿਉਂਕਿ ਲੋਕਾਂ ਦੇ ਵਿੱਚ ਇਹ ਚਰਚਾਵਾਂ ਚੱਲ ਰਹੀਆਂ ਨੇ ਵੀ ਇਹ ਫਿਲਮ ਜੇ ਵੱਡੇ ਪਰਦੇ ਤੇ ਦਿਖਾਈ ਜਾਂਦੀ ਹੈ ਜਾਂ ਉਹ ਸੀਨ ਦਿਖਾਏ ਜਾਂਦੇ ਨੇ ਤਾਂ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ?
ਦੇਖੋ, ਸੈਂਸਰ ਬੋਰਡ ਦੀ ਜਿਹੜੀ ਇਹ ਗੱਲ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਹੈ, ਪੰਜਾਬ ਦਾ ਮਾਹੌਲ ਤਾਂ ਸਰਕਾਰਾਂ ਨੇ ਖਰਾਬ ਕੀਤਾ।
ਜੀ।
ਪੰਜਾਬ ਦਾ ਮਾਹੌਲ ਤਾਂ ਇਹਨਾਂ ਸ਼ਹੀਦੀ ਜਿਹੜੀਆਂ ਇਹਨਾਂ ਨੇ ਸਰਕਾਰਾਂ ਨੇ ਸ਼ਹੀਦੀਆਂ ਕਰਾਈਆਂ ਉਸ ਨੇ ਖਰਾਬ ਕੀਤਾ। ਤੇ ਪੰਜਾਬ ਦਾ ਮਾਹੌਲ ਜਿਹੜਾ ਹੈਗਾ ਉਹ ਇਹ ਸੀਨ ਦਿਖਾਉਣ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਣ ਦਾ ਮਤਲਬ ਹੀ ਨਹੀਂ ਬਣਦਾ। ਉਹ ਤਾਂ ਸਗੋਂ ਲੋਕਾਂ ਨੂੰ ਇੱਕ ਨਵੀਂ ਸੂਝ-ਬੂਝ ਆਊਗੀ, ਇੱਕ ਤਾਕਤ ਦਿਮਾਗੀ ਤੌਰ ਤੇ ਮਿਲੂਗੀ ਕਿ ਅਸੀਂ ਕਿਸ ਤਰ੍ਹਾਂ ਨਾਲ ਆਪਣੀਆਂ ਸਰਕਾਰਾਂ ਚੁਣਨੀਆਂ ਨੇ, ਕਿਸ ਤਰ੍ਹਾਂ ਨਾਲ ਡੈਮੋਕ੍ਰੇਸੀ ਚਲਾਉਣੀ ਹੈ ਤੇ ਸਰਕਾਰਾਂ ਦਾ ਅਸੀਂ ਕਿਸ ਤਰ੍ਹਾਂ ਉਹਨਾਂ ਦੇ ਕੰਮਕਾਜ ਦਾ ਜਿਹੜਾ ਹੈਗਾ ਉਹ ਅੰਦਾਜ਼ਾ ਲਾਉਣਾ ਹੈ, ਕੰਮਕਾਜ ਨੂੰ ਪਰਖਣਾ ਹੈ, ਉਹਨਾਂ ਨੂੰ ਇਹ ਪਰਖਣਾ ਹੈ ਕਿ ਇੰਨੇ ਜ਼ੁਲਮ ਤੇ ਤਸ਼ੱਦਦ ਹੁੰਦੇ ਰਹੇ ਤੇ ਉਹਨਾਂ ਸਰਕਾਰਾਂ ਦੁਆਰਾ ਹੁੰਦੇ ਰਹੇ ਜਿਹੜੀਆਂ ਉਹਨਾਂ ਨੇ ਚੁਣੀਆਂ ਹੋਈਆਂ ਸੀ।
ਜੀ।
ਇਸ ਬਾਰੇ ਉਹਨਾਂ ਨੂੰ ਗਿਆਨ ਤੇ ਬੁੱਧੀ ਦੇ ਵਿੱਚ ਜਿਹੜਾ ਹੈ ਉਹ ਵਾਧਾ ਹੋਊਗਾ, ਨਾ ਕਿ ਕੋਈ ਇਸ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਊਗਾ। ਪੰਜਾਬ ਦਾ ਮਾਹੌਲ ਤਾਂ ਤਾਂ ਖਰਾਬ ਹੁੰਦਾ ਜੇ ਇਸ ਢੰਗ ਦੇ ਨਾਲ ਕੋਈ ਕਾਰਵਾਈ ਕੀਤੀ ਜਾਵੇ, ਕੋਈ ਹਿੰਸਕ ਗੱਲ ਕੀਤੀ ਜਾਵੇ ਤੇ ਹਿੰਸਾ ਦੇ ਨਾਲ ਕੋਈ ਕੋਈ ਐਕਟ ਕੀਤਾ ਜਾਵੇ। ਇਸ ਢੰਗ ਨਾਲ ਜਿਹੜਾ ਹੈਗਾ ਵੀ ਕਿ ਫਿਲਮ ਦਿਖਾ ਕੇ ਤਾਂ ਜਿਹੜਾ ਹੈ ਪੰਜਾਬ ਦਾ ਮਾਹੌਲ ਹੋਰ ਠੀਕ ਹੋਊਗਾ।
ਜੀ, ਤੇ Diljit Dosanjh ਦੀ ਕੁਝ ਸਮਾਂ ਪਹਿਲਾਂ ਇੱਕ ਫਿਲਮ ਆਉਂਦੀ ਹੈ ਚਮਕੀਲਾ, ਅਮਰ ਸਿੰਘ ਚਮਕੀਲਾ, ਜਿਹੜਾ ਕਿ ਇੱਕ ਵਿਵਾਦਤ ਸਿੰਗਰ ਸੀ, ਕਹਿੰਦੇ ਜਿਹੜੇ ਬੜੇ ਜਿਹੜੇ ਗੀਤ ਨੇ ਉਹਨਾਂ ਨੇ ਮਿਆਰ ਤੋਂ ਹੇਠਾਂ ਡਿੱਗੇ ਹੋਏ ਗੀਤ ਨੇ ਜਿਹੜੇ ਗਾਏ ਨੇ, ਲੋਕਾਂ ਵੱਲੋਂ ਵੱਖਰੇ ਕਿਸਮ ਦੀਆਂ ਪ੍ਰਤੀਕਿਰਿਆਵਾਂ ਵੀ ਉਸ ਫਿਲਮ ਨੂੰ ਦਿੱਤੀਆਂ ਗਈਆਂ, ਪਰ ਉਸ ਤੇ ਸੈਂਸਰ ਬੋਰਡ ਦੀ ਕੋਈ ਕੈਂਚੀ ਨਹੀਂ ਚੱਲਦੀ।
ਜੀ
ਕੀ ਉਹ ਰਾਸ਼ਟਰਵਾਦੀ ਜਾਂ ਉਸ ਤੱਕੜੀ ਤੇ ਖਰੀ ਉਤਰਦੀ ਸੀ, ਇਸ ਗੱਲ ਕਰਕੇ ਨਹੀਂ ਉੱਤੇ ਕੈਂਚੀ ਚੱਲੀ?
ਦੇਖੋ ਜੀ, ਕਿਸੇ ਵੀ ਅਸਭਿਅਕ, ਕਿਸੇ ਵੀ ਅਸ਼ਲੀਲ ਤੇ ਕਿਸੇ ਵੀ ਲੋਕ ਵਿਰੋਧੀ ਫਿਲਮ ਤੇ ਕਦੇ ਸੈਂਸਰ ਬੋਰਡ ਦੀ ਕੈਂਚੀ ਚੱਲੀ ਨਹੀਂ ਤੇ ਨਾ ਕੋਈ ਸੰਭਾਵਨਾ ਹੈ ਕਿ ਉਸ ਦੀ ਕੈਂਚੀ ਚੱਲੇ।
ਜੀ।
ਐਸੇ ਐਸੇ ਜਿਹੜੀਆਂ ਫਿਲਮਾਂ ਆਈਆਂ ਜਿਨ੍ਹਾਂ ਨੂੰ ਦੇਖ ਕੇ ਕਾਮ ਵਾਸ਼ਨਾ ਇਸ ਢੰਗ ਨਾਲ ਫੈਲਦੀ ਹੈ ਤੇ ਜਿਹੜੇ ਨੌਜਵਾਨ ਨੇ ਉਹ ਆਪਣੇ ਰਸਤੇ ਤੋਂ ਜਿਹੜੇ ਲਾਂਭੇ ਹੋ ਜਾਂਦੇ ਹੈ, ਉਹਨਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਨੇ ਬਰਬਾਦ ਹੋ ਜਾਂਦੀਆਂ ਨੇ ਤੇ ਉਹ ਆਪਣੀ ਜਵਾਨੀ ਨੂੰ ਗਾਲ ਲੈਂਦੇ ਨੇ।
ਜੀ ਜੀ ਜੀ
ਉਹ ਫਿਲਮਾਂ ਜਿਹੜੀਆਂ ਨੇ ਸੈਂਸਰ ਬੋਰਡ ਤੋਂ ਮਨਜ਼ੂਰੀ ਮਿਲ ਕੇ ਚੱਲੀਆਂ ਨੇ।
ਜੀ
ਉਹ ਫਿਲਮਾਂ ਜਿਹੜੀਆਂ ਡਾਕੂ ਪੁਣੇ ਨੂੰ ਦਰਸਾਉਂਦੀਆਂ ਨੇ, ਉਹ ਫਿਲਮਾਂ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਜਾਇਜ਼ ਠਹਿਰਾਉਂਦੀਆਂ ਨੇ, ਉਹ ਫਿਲਮਾਂ ਜਿਹੜੀਆਂ ਕਿ ਦੇਸ਼ ਦੇ ਵਿੱਚ ਜਿਹੜੀ ਹੈ ਹਫੜਾ ਦਫੜੀ ਫੈਲਾਉਣ ਨੂੰ ਜਾਇਜ਼ ਠਹਿਰਾਉਂਦੀਆਂ ਨੇ, ਉਹ ਫਿਲਮਾਂ ਨੂੰ ਜਿਹੜਾ ਹੈ ਕਦੇ ਵੀ ਸੈਂਸਰ ਬੋਰਡ ਨੇ ਕੈਂਚੀ ਨਹੀਂ ਚਲਾਈ।
ਜੀ।
ਸਿਰਫ ਉਹਨਾਂ ਤੇ ਕੈਂਚੀ ਚਲਾਈ ਜਿਹੜੀ ਕਿ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਦੀ ਹੈ। ਸੋ ਚਮਕੀਲਾ ਫਿਲਮ ਜਿਹੜੀ ਹੈਗੀ ਆ ਉਹ ਮੈਂ ਤਾਂ ਨਹੀਂ ਦੇਖੀ ਤੇ ਮੈਂ ਪਰ ਸੁਣੀ ਹੈ, ਤੇ ਜਿਸ ਤਰ੍ਹਾਂ ਨਾਲ ਦੱਸਿਆ ਗਿਆ ਕਿ ਇੰਨੀ ਅਸ਼ਲੀਲ ਸੀਗੀ, ਉਹ ਤੋਂ ਵੱਧ ਕੀ ਅਸ਼ਲੀਲ ਹੋ ਸਕਦੀ ਹੈ। ਹਮੇਸ਼ਾ ਜਿਹੜੀ ਹੈ ਲੋਕ ਵਿਰੋਧੀ ਜਿਹੜੀਆਂ ਨੇ ਉਹਨਾਂ ਫਿਲਮਾਂ ਨੂੰ ਇਹਨਾਂ ਨੇ ਸੈਂਸਰ ਬੋਰਡ ਨੇ ਮਨਜ਼ੂਰੀ ਦਿੱਤੀ ਹੈ ਤੇ ਜਿਹੜੀਆਂ ਲੋਕ ਹਮਾਇਤੀ ਨੇ ਤੇ ਇੱਕ ਸੱਭਿਅਕ ਸਮਾਜ ਬਣਾਉਣ ਦੇ ਵਿੱਚ ਉਹਦੀ ਸਿਰਜਣਾ ਦੇ ਵਿੱਚ ਮਦਦ ਕਰਦੀ ਹੈ, ਉਹਨਾਂ ਤੇ ਸੈਂਸਰ ਬੋਰਡ ਨੇ ਪਾਬੰਦੀ ਲਾਈ ਹੈ।
ਬੀਜੇਪੀ ਦੇ ਇੱਕ ਲੀਡਰ ਵੱਲੋਂ ਇਹ ਵੀ ਆਖਿਆ ਗਿਆ ਵੀ ਅਮਰ ਸਿੰਘ ਚਮਕੀਲਾ ਦੇ ਜਿਹੜਾ ਕਤਲ ਹੋਇਆ, ਉਸ ਕਤਲ ਦੀ ਜਿਹੜੀ ਜਾਂਚ ਆ ਉਹ ਸੀਬੀਆਈ ਤੋਂ ਕਰਵਾਉਣੀ ਚਾਹੀਦੀ ਹੈ। ਜਸਵੰਤ ਸਿੰਘ ਖਾਲੜਾ ਨੂੰ ਲੈ ਕੇ ਕਦੇ ਕਿਸੇ ਵੀ ਪੋਲੀਟੀਕਲ ਲੀਡਰ ਦਾ ਕੋਈ ਬਿਆਨ ਨਹੀਂ ਸਾਹਮਣੇ ਆਉਂਦਾ। ਹਾਲਾਂਕਿ ਉਹਨਾਂ ਦੀ ਧਰਮ ਪਤਨੀ ਚੋਣਾਂ ਦੇ ਵਿੱਚ ਖੜਦੇ ਨੇ, ਚੋਣਾਂ ਦੇ ਵਿੱਚ ਉਹਨਾਂ ਦੀ ਹਾਰ ਹੋ ਜਾਂਦੀ ਹੈ, ਉੱਥੋਂ ਦੀ ਕਨਸਟੀਟਿਊਸ਼ਨ ਨੂੰ ਲੋਕਾਂ ਨੂੰ ਲਾਹਣਤਾਂ ਵੀ ਪਾਈਆਂ ਜਾਂਦੀਆਂ ਨੇ ਵੀ ਬੀਬੀ ਜਸਵੰਤ ਜਿਹੜੀ ਖਾਲੜਾ ਨੇ, ਉਹਨਾਂ ਦੀ ਧਰਮ ਪਤਨੀ ਨੇ, ਉਹਨਾਂ ਨੂੰ ਹਰਾ ਦਿੱਤਾ ਗਿਆ।
ਦੇਖੋ ਜੀ, ਇਹ ਤਾਂ ਜਿਹੜੀ ਹੈ ਸ਼ੁਰੂ ਤੋਂ ਹੀ ਇਹ ਚੱਲਿਆ ਆਉਂਦਾ ਹੈ।
ਜੀ
ਜਿਹੜਾ ਸਿੱਖ ਸੰਘਰਸ਼ ਦੇ ਵਿੱਚ ਹੈ ਮਾਨਤਾ ਬੜੀ ਦੇਰ ਬਾਅਦ ਦਿੱਤੀ ਜਾਂਦੀ ਹੈ ਤੇ ਪਹਿਲਾਂ ਜਦੋਂ ਉਹਨਾਂ ਦੇ ਜਿਉਂਦੇ ਜੀ ਮਾਨਤਾ ਨਹੀਂ ਮਿਲਦੀ, ਉਹਨਾਂ ਦੇ ਪਿੱਛੋਂ ਵੀ ਕਈ ਵਾਰੀ ਮਾਨਤਾ ਨਹੀਂ ਮਿਲਦੀ, ਬੜੀ ਦੇਰ ਦੇ ਨਾਲ ਮਾਨਤਾ ਮਿਲਦੀ ਹੈ ਤੇ ਜਨਤਾ ਜਿਹੜੀ ਹੈ ਉਹ ਜਾਗਦੀ ਹੈ। ਬੜੀ ਅਫਸੋਸਨਾਕ ਸੀ ਜਦੋਂ ਬੀਬੀ ਪਰਮਜੀਤ ਕੌਰ ਖਾਲੜਾ, ਜਿਹੜੇ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਨੇ, ਉਹਨਾਂ ਨੂੰ ਖਡੂਰ ਸਾਹਿਬ ਦੀ ਜਿਹੜੀ ਸੀਟ ਤੋਂ ਹਰਾ ਦਿੱਤਾ ਗਿਆ। ਹਾਲਾਂਕਿ ਉਹ ਮਹਾਨ ਸ਼ਹੀਦ ਦੀ ਜਿਹੜੀ ਸੀ ਧਰਮ ਪਤਨੀ ਨੇ ਤੇ ਮਹਾਨ ਕੁਰਬਾਨੀ ਸੀ ਤੇ ਉਹਨਾਂ ਨੇ ਬੜੀ ਬਹਾਦਰੀ ਦੇ ਨਾਲ ਆਪਣੇ ਪਤੀ ਦਾ ਕੇਸ ਹੋਰ ਜਿਹੜੇ ਸਹਿਯੋਗੀਆਂ ਨਾਲ ਮਿਲ ਕੇ ਬੜੀ ਨਿਡਰਤਾ ਦੇ ਨਾਲ ਲੜਿਆ ਸੀ।
ਜੀ।
ਪਰੰਤੂ ਇਹ ਗੱਲਾਂ ਆਮ ਸਮਝ 'ਚ ਨਹੀਂ ਆਉਂਦੀਆਂ, ਦੇਰ ਦੇ ਬਾਅਦ ਜਿਹੜੀਆਂ ਨੇ ਸਮਝ 'ਚ ਆਉਂਦੀਆਂ ਨੇ। ਤੇ ਮੈਂ ਸਮਝਦਾ ਜੇ ਬੀਜੇਪੀ ਲੀਡਰ ਨੇ ਜਿਹੜੀ ਗੱਲ ਕਹੀ ਹੈ ਉਹ ਬਿਲਕੁਲ ਜਿਹੜੀ ਹੈ ਨੈਤਿਕਤਾ ਤੋਂ ਡਿੱਗੀ ਹੋਈ ਹੈ ਤੇ ਉਹ ਜਿਹੜੀ ਹੈ ਬਿਲਕੁਲ ਗਲਤ ਗੱਲ ਕਹੀ ਹੈ।
ਜੀ,
ਤੇ ਇੱਕ ਲੀਡਰ ਨੂੰ ਤੇ ਗੱਲ ਕਹਿਣੀ ਨਹੀਂ ਚਾਹੀਦੀ ਕਿ ਉਹ ਖਾਲੜਾ ਸਾਹਿਬ ਦੀ ਤਾਂ ਕੋਈ ਸੀਬੀਆਈ ਇਨਕੁਆਇਰੀ ਮੰਗਦੇ ਨਹੀਂ ਹਨ, ਖਾਲੜਾ ਸਾਹਿਬ ਦੀ ਸ਼ਹਾਦਤ ਦਾ ਵਿਰੋਧ ਨਹੀਂ ਕਰਦੇ, ਉਹ ਕਿਸੇ ਤੇ ਐਕਸ਼ਨ ਨਹੀਂ ਮੰਗਦੇ, ਤੇ ਇਹਨਾਂ ਗੱਲਾਂ 'ਚ ਕਿ ਫਲਾਣੇ ਲਈ ਸੀਬੀਆਈ ਦੀ ਇਨਕੁਆਇਰੀ ਕਰਾਈ ਜਾਵੇ, ਇਹ ਉਹਨਾਂ ਦੀ ਜਿਹੜੀ ਹੈ ਰੂਹ ਤੇ ਰਵਾ ਜ਼ਾਹਰ ਕਰਦੇ ਨੇ ਕਿ ਉਹ ਕਿਹੜੀ ਸੋਚ ਦੇ ਮਾਲਕ ਨੇ ਤੇ ਕਿਸ ਤਰ੍ਹਾਂ ਨਾਲ ਚੱਲਣਾ ਚਾਹੁੰਦੇ ਨੇ। ਇਹ ਜਿਹੇ ਬਿਆਨ ਜਿਹੜੇ ਨੇ ਉਹ ਦੇਸ਼ ਵਿਰੋਧੀ ਨੇ, ਜਨਤਾ ਵਿਰੋਧੀ ਨੇ ਤੇ ਲੋਕ ਵਿਰੋਧੀ ਨੇ। ਇਹਨਾਂ ਨੂੰ ਜਿਹੜਾ ਹੈਗਾ ਇਹ ਜਿਹਿਆਂ ਨੂੰ ਰੱਦ ਕਰ ਦੇਣਾ ਚਾਹੀਦਾ ਜਨਤਾ ਵੱਲੋਂ।
ਜੀ। ਭਾਈ ਬਲਦੇਵ ਸਿੰਘ ਵਡਾਲਾ ਹੋਣਾਂ ਨਾਲ ਥੋੜਾ ਸਮਾਂ ਪਹਿਲਾਂ ਮੇਰੀ ਗੱਲ ਹੋਈ ਇਸ ਮਾਮਲੇ ਦੇ ਬਾਬਤ। ਉਹ ਕਹਿੰਦੇ ਇੱਕ ਖੁੱਲੀ ਚਿੱਠੀ ਦਾ ਜ਼ਿਕਰ ਉਹਨਾਂ ਨੇ ਕੀਤਾ ਵੀ ਮੀਡੀਆ ਨੂੰ ਜਸਵੰਤ ਸਿੰਘ ਖਾਲੜਾ ਹੋਣਾਂ ਨੇ ਇੱਕ ਖੁੱਲੀ ਚਿੱਠੀ ਦਿੱਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਜ਼ਿਕਰ ਕੀਤਾ ਸੀ ਵੀ ਅਗਰ ਮੇਰੀ ਮੌਤ ਹੋ ਜਾਂਦੀ ਹੈ, ਸ਼ਹਾਦਤ ਹੋ ਜਾਂਦੀ ਹੈ, ਤਾਂ ਪਾਰਟਿਕੂਲਰ ਉਦੋਂ ਦੇ ਬੰਦਿਆਂ ਦੇ ਕੁਝ ਨਾਮ ਲਿਖ ਕੇ ਉਹਨਾਂ ਨੇ ਮੈਂਸ਼ਨ ਕੀਤਾ ਸੀਗਾ, ਤਾਂ ਉਸ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ।
ਹਾਂ ਬਿਲਕੁਲ ਜੀ, ਜਦੋਂ ਬਿਆਨ ਆ ਗਿਆ ਸੀ, ਖੁੱਲੀ ਚਿੱਠੀ ਸੀ, ਉਸ ਦੇ ਵਿੱਚ ਦੇਖੋ KPS Gill, ਜਿਹੜਾ KPS Gill ਉਸ ਸਮੇਂ ਦਾ ਡਾਇਰੈਕਟਰ ਜਨਰਲ ਪੁਲਿਸ ਸੀ, ਉਹ ਸਿੱਧੇ ਤੌਰ ਤੇ ਜ਼ਿੰਮੇਵਾਰ ਸੀ ਤੇ ਉਸ ਦਾ ਨਾਂ ਵੀ ਆ ਗਿਆ।
ਜੀ, ਜੀ,
ਪਰ ਸਰਕਾਰ ਨੇ, ਦੋਹੇ ਸਰਕਾਰਾਂ ਨੇ, ਉਸ ਸਮੇਂ ਦੀਆਂ ਸੂਬਾ ਸਰਕਾਰ ਵੀ ਤੇ ਕੇਂਦਰ ਸਰਕਾਰ ਨੇ KPS Gill ਨੂੰ ਬਚਾਉਣ ਦੇ ਲਈ ਆਪਣੀ ਪੂਰੀ ਬਾਂਹ ਲਾਤੀ ਤੇ ਆਪਣਾ ਪੂਰਾ ਦਾ ਇਹ ਲਾਇਆ ਕਿ KPS Gill ਜਿਹੜਾ ਹੈ ਇਸ ਦੇ ਵਿੱਚ ਨਾ ਫਸੇ।
ਜੀ ਜੀ,
ਸੋ ਇਹ ਤਾਂ ਜਿਹੜੀ ਹੈ ਖੁੱਲੀ ਚਿੱਠੀ, ਇਹ ਤਾਂ ਕਿਸੇ ਚਿੱਠੀ ਨੂੰ ਮਾਨਤਾ ਨਹੀਂ ਦਿੰਦੇ, ਉਸ ਚਿੱਠੀ ਨੂੰ ਮਾਨਤਾ ਦਿੰਦੇ ਹੈ ਜਿਹੜੀ ਜਨਤਾ ਦੇ ਵਿਰੋਧੀ ਹੋਵੇ।
Nykaa Hot Pink Sale starts 19 July 4 PM onwards.
ਜੀ। ਤਾਂ ਲੱਗਦਾ ਵੀ ਜਿਹੜਾ ਇਨਸਾਫ, ਜਿਹੜੀ ਇਹ ਫਿਲਮ ਦੇ ਉੱਪਰ ਕੈਂਚੀ ਚੱਲੀ ਹੈ ਜਾਂ ਇਸ ਫਿਲਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਇਹ ਮੌਲਿਕ ਅਧਿਕਾਰਾਂ ਦਾ ਜਾਂ ਸੰਵਿਧਾਨਿਕ ਅਧਿਕਾਰਾਂ ਦੀ ਜਿਹੜੀ ਹੈ ਉਹ ਨਿਖੇਧੀ ਹੋ ਰਹੀ ਹੈ।
ਦੇਖੋ ਜੀ, ਸਿੱਧੇ ਤੌਰ ਤੇ ਮੌਲਿਕ ਤੇ ਸੰਵਿਧਾਨਿਕ ਅਧਿਕਾਰਾਂ ਦੀ ਬੜੀ ਜਿਹੜੀ ਹੈਗੀ ਹੈ ਬਹੁਤ ਵੱਡੀ ਉਲੰਘਣਾ ਹੈ। ਤੇ ਸਾਰਾ ਦਿਨ ਰੌਲਾ ਪਾਇਆ ਜਾਂਦਾ ਸਰਕਾਰ ਵੱਲੋਂ ਕਿ ਸੰਵਿਧਾਨ ਨੂੰ ਜਿਹੜਾ ਹੈ ਸੰਵਿਧਾਨਿਕ ਅਧਿਕਾਰਾਂ ਦੀ ਰਾਖੀ ਕਰੀ ਜਾਵੇ, ਸੰਵਿਧਾਨਿਕ ਦਿਵਸ ਮਨਾਇਆ ਜਾਵੇ, ਤੇ ਦਿਵਸ ਮਨਾਇਆ ਜਾਂਦਾ ਸੰਵਿਧਾਨ ਨੂੰ ਕਤਲ ਕਰਕੇ।
ਜੀ
ਮੈਂ ਕਹਿੰਦਾ ਕਿ ਸਿਰਫ ਉਲੰਘਣਾ ਨਹੀਂ ਹੈ, ਸੈਂਸਰ ਲਾਉਣਾ ਜਿਹੜੀ ਹੈ ਸੰਵਿਧਾਨ ਦਾ ਕਤਲ ਹੈ।
ਜੀ। ਤਾਂ ਸੈਂਸਰ ਬਾਕੀ ਫਿਲਮਾਂ ਦੇ ਉੱਪਰ, ਕਈ ਵਿਵਾਦਤ ਫਿਲਮਾਂ ਪਹਿਲਾਂ ਵੀ ਵੱਡੇ ਪਰਦੇ ਤੇ ਦਿਖਾਈਆਂ ਗਈਆਂ, ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਇੱਕ ਕਹਿ ਲਓ ਵੀ ਲੋਕਾਂ ਨੂੰ, ਨੌਜਵਾਨਾਂ ਨੂੰ ਕੁਰਾਹੇ ਪਾਉਣ ਵਾਲੀਆਂ ਜਿਹੜੀਆਂ ਫਿਲਮਾਂ ਨੇ ਉਹਨਾਂ ਤੇ ਕੋਈ ਕੈਂਚੀ ਨਹੀਂ ਚੱਲਦੀ ਹੈ। ਤਾਂ Diljit Dosanjh ਦੀ ਇਸ ਫਿਲਮ ਦੇ ਉੱਪਰ Punjab 95, ਜਿਹੜੀ ਕਿ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਉਹਨਾਂ ਦੀ ਜੀਵਨੀ ਤੇ ਆਧਾਰਿਤ ਹੈ, ਇਸ ਦੇ ਉੱਪਰ ਕੈਂਚੀ ਚੱਲਣਾ ਇੱਕ ਬੇਹੱਦ ਮਾੜੀ ਗੱਲ ਆਖੀ ਜਾ ਸਕਦੀ ਹੈ।
ਹਾਂਜੀ, ਮਾੜੀ ਗੱਲ ਨਹੀਂ, ਮੈਂ ਸਿਰਫ ਬੇਹੱਦ ਮਾੜੀ ਗੱਲ ਨਾਲ ਸੰਤੁਸ਼ਟ ਨਹੀਂ ਹੋਊਂਗਾ। ਮੈਂ ਇਹ ਕਹੂੰਗਾ ਕਿ ਇਨਸਾਫ ਦਾ ਕਤਲ ਕੀਤਾ ਜਾ ਰਿਹਾ ਹੈ, ਸੰਵਿਧਾਨ ਦਾ ਕਤਲ ਕੀਤਾ ਜਾ ਰਿਹਾ ਹੈ, ਡੈਮੋਕ੍ਰੇਸੀ ਦਾ ਕਤਲ ਕੀਤਾ ਜਾ ਰਿਹਾ ਹੈ ਤੇ ਜਿਹੜੀ ਹੈ ਜਨਤਾ ਨੂੰ ਇਸ ਫਿਲਮ ਤੋਂ ਵਾਂਝੇ ਰੱਖਿਆ ਜਾ ਰਿਹਾ ਹੈ। ਉਹ ਹਕੀਕਤ ਨੂੰ ਛੁਪਾਉਣਾ ਚਾਹੁੰਦੇ ਆ, ਉਹ ਅਸਲੀਅਤ ਨੂੰ ਛੁਪਾਉਣਾ ਚਾਹੁੰਦੇ ਆ, ਉਹ ਡਾਕਿਆਂ ਦੇ ਵਿੱਚ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਦਰਸਾਉਣਾ ਚਾਹੁੰਦੇ ਆ, ਪਰੰਤੂ ਜਿਹੜਾ ਇੰਨੀ ਵੱਡੀ ਸ਼ਹਾਦਤ ਹੋਈ ਉਸ ਨੂੰ ਉਹ ਲੁਕਾਉਣਾ ਚਾਹੁੰਦੇ ਆ, ਸੀਕ੍ਰੇਟ ਰੱਖਣਾ ਚਾਹੁੰਦੇ ਆ, ਕੰਸੀਲ ਕਰਨਾ ਚਾਹੁੰਦੇ ਆ। ਇੰਨੀ ਵੱਡੀ ਉਹ ਹੱਤਿਆ ਕਰ ਰਹੇ ਆ ਸੰਵਿਧਾਨ ਦੀ ਤੇ ਇਨਸਾਫ ਦੀ। ਇਹ ਜਿਹੜੀ ਹੈ ਮਾੜੀ ਚੀਜ਼ ਨਹੀਂ, ਮਾੜੀ ਤੋਂ ਵੀ ਮਾੜੀ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਰਾਜਦੇਵ ਸਿੰਘ ਖਾਲਸਾ ਐਡਵੋਕੇਟ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ, ਦੱਸਿਆ ਵੀ ਮੌਲਿਕ ਅਧਿਕਾਰਾਂ ਦਾ ਤੇ ਸੰਵਿਧਾਨਿਕ ਅਧਿਕਾਰਾਂ ਦਾ ਵੀ ਇੱਕ ਤਰੀਕੇ ਦਾ ਕਤਲ ਹੈ ਵੀ ਜੇ ਸੈਂਸਰ ਬੋਰਡ ਇਸ ਫਿਲਮ ਦੇ ਉੱਪਰ ਕੈਂਚੀ ਚਲਾਉਂਦੀ ਹੈ। 85 ਤੋਂ ਵੱਧ ਸੀਨ ਨੇ ਜਿਹੜੇ ਇਸ ਫਿਲਮ ਦੇ ਵਿੱਚ ਕੱਟ ਦਿੱਤੇ ਗਏ ਨੇ। ਹਾਲਾਂਕਿ ਰਿਲੀਜ਼ ਹੋਣ ਦੇ ਵਿੱਚ ਸਮਾਂ ਪਿਆ ਸੀ, ਪਰ ਪਹਿਲਾਂ ਹੀ ਵਿਵਾਦਾਂ 'ਚ ਘਿਰਦੀ ਨਜ਼ਰ ਆਉਂਦੀ ਹੈ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਜੀਵਨੀ ਤੇ ਆਧਾਰਿਤ ਇਸ ਫਿਲਮ ਦੇ ਉੱਪਰ ਸੈਂਸਰ ਦੀ ਕੈਂਚੀ ਚੱਲਣਾ, ਤਾਂ ਮੈਂ ਦਰਸ਼ਕਾਂ ਨੂੰ ਵੀ ਅਪੀਲ ਕਰੂੰਗਾ, ਤੁਸੀਂ ਇਸ ਪੂਰੇ ਮਾਮਲੇ 'ਚ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ ਕਮੈਂਟਾਂ ਦੇ ਵਿੱਚ, ਕਿਉਂਕਿ ਇਹ ਫਿਲਮ ਉਦੋਂ ਦਾ 1984 ਤੋਂ ਲੈ ਕੇ 1994-95 ਤੱਕ ਦਾ ਜੋ ਹਾਲਾਤ, ਜੋ ਸਮਾਂ ਪੰਜਾਬ ਦਾ ਉਸ ਦੌਰਾਨ ਬਣਿਆ ਹੋਇਆ ਸੀ, ਉਹ ਪੂਰਾ ਜਿਹੜਾ ਹਾਲਾਤ ਨੇ ਉਹ ਇਸ ਫਿਲਮ ਦੇ ਵਿੱਚ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ Diljit Dosanjh ਦੀ ਚਮਕੀਲਾ ਫਿਲਮ ਆਉਂਦੀ ਹੈ, ਜਿਸ ਨੂੰ ਲੈ ਕੇ ਵੀ ਕਿ ਵੱਖਰੇ ਕਿਸਮ ਦੇ ਵਿਵਾਦ ਜਿਹੜੇ ਨੇ ਉਹ ਛਿੜਦੇ ਨੇ, ਵੱਖਰੇ ਕਿਸਮ ਦੀਆਂ ਚਰਚਾਵਾਂ ਚੱਲਦੀਆਂ ਨੇ। ਤੇ ਉਸ ਤੋਂ ਪਹਿਲਾਂ ਜੇ Diljit Dosanjh ਦੀ ਫਿਲਮ 1950 1984 ਦੀ ਗੱਲ ਕਰੀਏ ਤਾਂ ਉਸ ਨੂੰ ਲੈ ਕੇ ਵੀ ਵੱਖਰੇ ਕਿਸਮ ਦੀ ਚਰਚਾ ਜਿਹੜੀ ਉਹ ਛਿੜੀ ਰਹਿੰਦੀ ਸੀ। ਤਾਂ ਹੁਣ Punjab 95, ਜਿਹੜੀ ਕਿ Diljit Dosanjh ਜਿਸ ਦੇ ਵਿੱਚ ਮੁੱਖ ਭੂਮਿਕਾ ਦੇ ਵਿੱਚ ਨੇ, ਤੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਜੀਵਨੀ ਤੇ ਆਧਾਰਿਤ ਫਿਲਮ ਦੇ ਉੱਪਰ ਸੈਂਸਰ ਬੋਰਡ ਦੀ ਕੈਂਚੀ ਚੱਲਣਾ, 85 ਤੋਂ ਵੱਧ ਸੀਨ ਇਸ ਫਿਲਮ ਦੇ ਵਿੱਚ ਕੱਟੇ ਗਏ ਨੇ, ਤਾਂ ਇਸ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ ਸਾਨੂੰ